ਉਹ ਸਮਾਜ ਸੇਵਕ ਬਣੇ ਗੁਰਪ੍ਰੀਤ ਸੇਖੋਂ ਦੀਆਂ ਦੋਨੋਂ ਪਤਨੀਆਂ ਨੇ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸੇਖੋਂ ਕਾਫੀ ਭਾਵੁਕ ਨਜ਼ਰ ਆਏ। ਦੱਸ ਦਈਏ ਕਿ ਗੁਰਪ੍ਰੀਤ ਸੇਖੋਂ ਦੀ ਪਤਨੀ ਮਨਦੀਪ ਕੌਰ ਸੇਖੋਂ ਤੇ ਕੁਲਜੀਤ ਕੌਰ ਸੇਖੋਂ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇੱਕ ਸੀਟ ਤੋਂ ਪਚਾਸੀ ਸੌ ਤੋਂ ਵੱਧ ਵੋਟਾਂ ਤੇ ਦੂਜੀ ਸੀਟ ਤੋਂ ਪੈਂਤੀ ਸੌ ਤੋਂ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੇਖੋਂ ਨੇ ਲੋਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਦੇ ਸਮਰਥਨ ਨੇ ਉਹਨਾਂ ਨੂੰ ਮੰਜ਼ਿਲ ਤੋਂ ਸਿਖਰਾਂ ਤੱਕ ਪਹੁੰਚਾਇਆ ਤੇ ਉਹ ਹਮੇਸ਼ਾ ਲੋਕਾਂ ਦੇ ਰਿਣੀ ਰਹਿਣਗੇ ਤੇ ਉਹਨਾਂ ਦੀ ਜਿੱਤ ਕਾਫੀ ਮਹੱਤਵਪੂਰਨ ਹੈ, ਕਿਉਂਕਿ ਉਹਨਾਂ ਨੂੰ ਚੋਣ ਮੁਹਿੰਮ ਦੌਰਾਨ ਵੋਟਰਾਂ ਨੂੰ ਕਥਿਤ ਤੌਰ ਤੇ ਧਮਕਾਉਣ ਦੇ ਆਰੋਪ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਬਾਅਦ ਵਿੱਚ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਰਿਹਾਈ ਹੋ ਗਈ ਸੀ। ਦੱਸ ਦਈਏ, ਫਿਰੋਜ਼ਪੁਰ 'ਚ ਗੁਰਪ੍ਰੀਤ ਸੇਖੋਂ ਦੀਆਂ ਦੋਨੋਂ ਧਰਮ ਪਤਨੀਆਂ ਨੇ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਕਾਫੀ ਖੁਸ਼ੀ ਦਾ ਮਾਹੌਲ ਹੈ। ਜ਼ਿਲ੍ਹਾ ਪ੍ਰੀਸ਼ਦ ਬਜੀਦਪੁਰ ਜ਼ੋਨ ਤੋਂ ਮਨਦੀਪ ਕੌਰ ਤੇ ਫਿਰੋਜ਼ਸ਼ਾਹ ਜ਼ੋਨ ਤੋਂ ਕੁਲਜੀਤ ਕੌਰ ਜੇਤੂ ਰਹੇ ਨੇ।
ਹਜ਼ਾਰਾਂ ਦੀ ਸੰਖਿਆ 'ਚ ਕੁੰਡੀ ਬਾਹਰ ਖੜੇ ਹੋਏ ਆ। ਕਿਸ ਤਰ੍ਹਾਂ ਧੰਨਵਾਦ ਕਰਦੇ?
ਧੰਨਵਾਦ ਹੈ ਜੀ ਉਹਨਾਂ ਦਾ, ਦਿਲੋਂ ਧੰਨਵਾਦ ਕਰ ਹੀ ਨਹੀਂ ਸਕਦਾ ਜੀ। ਕਿਵੇਂ ਮੈਂ ਹੱਥ ਜੋੜ ਸਕਦਾ, ਦਿਲੋਂ ਧੰਨਵਾਦ ਕਰ ਸਕਦਾ, ਪਰ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਭਾਜੀ, ਕੈਂਡੀਡੇਟ ਦੇ ਉਮੀਦਵਾਰਾਂ ਦੇ ਨਾਮ ਦੱਸਣਾ ਜੀ।
ਹਾਂਜੀ।
ਜਿਹੜੇ ਦੋ ਉਮੀਦਵਾਰ ਜੇਤੂ ਹੋਏ ਜੀ।
ਗੁਰਜੀਤ ਕੌਰ ਸੇਖੋਂ, ਮਨਦੀਪ ਕੌਰ ਸੇਖੋਂ।
ਭਾਜੀ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਸਵੇਰ ਦੇ ਸਮਰਥਕ ਤੁਹਾਡੇ ਥੱਲੇ ਇੱਕੋ ਗੱਲ ਕਹਿ ਰਹੇ ਆ ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਵੀ ਐਮਐਲਏ ਦਾ ਸਾਡਾ ਗੁਰਪ੍ਰੀਤ ਸੇਖੋਂ ਹੀ ਹੋਏਗਾ।
ਚਲੋ ਜੀ, ਉਹ ਜੋ ਮੇਰੇ ਲੋਕ ਕਹਿਣਗੇ ਮੈਂ ਉਹਨਾਂ ਦੇ ਨਾਲ ਆ, ਜਿਵੇਂ ਉਹਨਾਂ ਨੂੰ ਚੰਗਾ ਲੱਗੂਗਾ ਉਵੇਂ ਕਰ ਲਵਾਂਗਾ।
ਉਹ ਸਮਾਜ ਸੇਵਕ ਬਣੇ ਗੁਰਪ੍ਰੀਤ ਸੇਖੋਂ ਦੀਆਂ ਦੋਨੋਂ ਪਤਨੀਆਂ ਨੇ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸੇਖੋਂ ਕਾਫੀ ਭਾਵੁਕ ਨਜ਼ਰ ਆਏ। ਦੱਸ ਦਈਏ ਕਿ ਗੁਰਪ੍ਰੀਤ ਸੇਖੋਂ ਦੀ ਪਤਨੀ ਮਨਦੀਪ ਕੌਰ ਸੇਖੋਂ ਤੇ ਕੁਲਜੀਤ ਕੌਰ ਸੇਖੋਂ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇੱਕ ਸੀਟ ਤੋਂ ਪਚਾਸੀ ਸੌ ਤੋਂ ਵੱਧ ਵੋਟਾਂ ਤੇ ਦੂਜੀ ਸੀਟ ਤੋਂ ਪੈਂਤੀ ਸੌ ਤੋਂ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੇਖੋਂ ਨੇ ਲੋਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਦੇ ਸਮਰਥਨ ਨੇ ਉਹਨਾਂ ਨੂੰ ਮੰਜ਼ਿਲ ਤੋਂ ਸਿਖਰਾਂ ਤੱਕ ਪਹੁੰਚਾਇਆ ਤੇ ਉਹ ਹਮੇਸ਼ਾ ਲੋਕਾਂ ਦੇ ਰਿਣੀ ਰਹਿਣਗੇ ਤੇ ਉਹਨਾਂ ਦੀ ਜਿੱਤ ਕਾਫੀ ਮਹੱਤਵਪੂਰਨ ਹੈ, ਕਿਉਂਕਿ ਉਹਨਾਂ ਨੂੰ ਚੋਣ ਮੁਹਿੰਮ ਦੌਰਾਨ ਵੋਟਰਾਂ ਨੂੰ ਕਥਿਤ ਤੌਰ ਤੇ ਧਮਕਾਉਣ ਦੇ ਆਰੋਪ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਬਾਅਦ ਵਿੱਚ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਰਿਹਾਈ ਹੋ ਗਈ ਸੀ। ਦੱਸ ਦਈਏ, ਫਿਰੋਜ਼ਪੁਰ 'ਚ ਗੁਰਪ੍ਰੀਤ ਸੇਖੋਂ ਦੀਆਂ ਦੋਨੋਂ ਧਰਮ ਪਤਨੀਆਂ ਨੇ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਕਾਫੀ ਖੁਸ਼ੀ ਦਾ ਮਾਹੌਲ ਹੈ। ਜ਼ਿਲ੍ਹਾ ਪ੍ਰੀਸ਼ਦ ਬਜੀਦਪੁਰ ਜ਼ੋਨ ਤੋਂ ਮਨਦੀਪ ਕੌਰ ਤੇ ਫਿਰੋਜ਼ਸ਼ਾਹ ਜ਼ੋਨ ਤੋਂ ਕੁਲਜੀਤ ਕੌਰ ਜੇਤੂ ਰਹੇ ਨੇ।
ਹਜ਼ਾਰਾਂ ਦੀ ਸੰਖਿਆ 'ਚ ਕੁੰਡੀ ਬਾਹਰ ਖੜੇ ਹੋਏ ਆ। ਕਿਸ ਤਰ੍ਹਾਂ ਧੰਨਵਾਦ ਕਰਦੇ?
ਧੰਨਵਾਦ ਹੈ ਜੀ ਉਹਨਾਂ ਦਾ, ਦਿਲੋਂ ਧੰਨਵਾਦ ਕਰ ਹੀ ਨਹੀਂ ਸਕਦਾ ਜੀ। ਕਿਵੇਂ ਮੈਂ ਹੱਥ ਜੋੜ ਸਕਦਾ, ਦਿਲੋਂ ਧੰਨਵਾਦ ਕਰ ਸਕਦਾ, ਪਰ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਭਾਜੀ, ਕੈਂਡੀਡੇਟ ਦੇ ਉਮੀਦਵਾਰਾਂ ਦੇ ਨਾਮ ਦੱਸਣਾ ਜੀ।
ਹਾਂਜੀ।
ਜਿਹੜੇ ਦੋ ਉਮੀਦਵਾਰ ਜੇਤੂ ਹੋਏ ਜੀ।
ਗੁਰਜੀਤ ਕੌਰ ਸੇਖੋਂ, ਮਨਦੀਪ ਕੌਰ ਸੇਖੋਂ।
ਭਾਜੀ, ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਸਵੇਰ ਦੇ ਸਮਰਥਕ ਤੁਹਾਡੇ ਥੱਲੇ ਇੱਕੋ ਗੱਲ ਕਹਿ ਰਹੇ ਆ ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਵੀ ਐਮਐਲਏ ਦਾ ਸਾਡਾ ਗੁਰਪ੍ਰੀਤ ਸੇਖੋਂ ਹੀ ਹੋਏਗਾ।
ਚਲੋ ਜੀ, ਉਹ ਜੋ ਮੇਰੇ ਲੋਕ ਕਹਿਣਗੇ ਮੈਂ ਉਹਨਾਂ ਦੇ ਨਾਲ ਆ, ਜਿਵੇਂ ਉਹਨਾਂ ਨੂੰ ਚੰਗਾ ਲੱਗੂਗਾ ਉਵੇਂ ਕਰ ਲਵਾਂਗਾ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ।
ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।